ਲੈ ਵੀ ਵੀਰੇ, ਇੱਧਰ ਦੀ ਉਤਰਨਾ ਪੈਂਦਾ ਗੁਰੂ ਗੋਰਖ ਟਿੱਲੇ ਤੋਂ। ਲੈ ਹੁਣ ਕਰਾਉਣਾ ਦਰਸ਼ਨ। ਦੇਖ ਲਓ ਭਰਾਵੋ, ਕਰੋ ਦਰਸ਼ਨ ਟਿੱਲੇ ਦੇ। ਦਰਬਾਰ ਬਹੁਤ ਵਧੀਆ ਬਣਿਆ ਹੋਇਆ। ਉੱਚੇ ਟਿੱਬੇ ਤੇ ਸੀ ਟਿੱਲਾ ਇਹ ਰਾਜੂ ਸਾਰਿਆਂ ਨੂੰ।
ਮੂਹਰੇ ਚੱਲਿਆ ਕਰ ਮਗਰ ਨਾ ਬਣਾਇਆ ਕਰ, ਮਗਰ ਤੇ ਮੈਂ ਤੇਰੀ ਬਣਾਉਣਾ।
ਹੂੰ। ਲੈ ਉੱਚੇ ਟਿੱਲੇ ਤੋਂ ਉਤਰਦੀ ਆ।
ਕਰ ਲਿਆ ਭਾਈ ਦਰਸ਼ਨ ਸਾਰੇ ਭਰਾਵਾ ਮੈਡੀ ਦੇ।
ਹਾਂਜੀ, ਗੋਰਖ ਟਿੱਲਾ ਹੈ ਰਾਜੂ, ਸਾਰਿਆਂ ਨੂੰ ਉੱਚੇ ਥਾਂ ਤੇ ਸੀ ਗੁਰੂ ਗੋਰਖ
ਹਾਂ,
ਸਾਰਿਆਂ ਦੀ ਬਣਾ, ਸਾਰਿਆਂ ਦੀ।
ਟਿੱਲਾ। ਹੋ ਜਾਂਦੀ ਹੈ ਸੰਗਤ, ਤੁਸੀਂ ਖੜਦੇ ਨਹੀਂ ਇੱਕ ਤਾਂ।
ਮਾੜੇ ਖੜ ਤੈਨੂੰ ਆਪ ਹੀ ਰੁੜੀ ਜਾਂਦੇ ਆ ਇੱਥੇ ਤਾਂ ਆਪ ਹੀ ਰੁੜੀ ਜਾਂਦੇ ਆ।
ਹੈਂ, ਆਹ ਦੇਖੋ ਭਰਾਵੋ, ਜਦੋਂ ਉਹ ਹੁੰਦਾ ਏ ਗੇੜੇ ਲੋਟ ਤੇ ਉਹ ਹੁੰਦਾ।
ਇੱਥੇ ਖੜ ਕੇ ਬਣਾ ਲਓ ਥੋੜੀ। ਇੱਥੇ ਖੜ ਜਾਓ, ਇੱਥੇ ਖੜ ਜਾਓ, ਇੱਥੇ ਖੜ ਕੇ ਬਣਾ।
ਆਹ ਦੇਖੋ ਭਰਾਵੋ,
ਸਾਡੀ ਸੰਗਤ ਆ ਪੁੱਤ ਠੰਡੀ ਹੋ
ਸੰਗਤ ਉੱਤਰ ਆਈ ਮੱਥਾ ਟੇਕ ਕੇ, ਤੇ ਹੁਣ ਤੁਹਾਨੂੰ ਦਿਖਾਵਾਂਗੇ ਗੂਗਾ ਮੈਡੀ ਜਾਵਾਂਗੇ ਅਸੀਂ ਚਾਹ ਪਾਣੀ ਪੀ ਕੇ। ਚਲੋ ਵੀ ਮਿੱਤਰੋ, ਆਹ ਸੰਗਤ ਸਾਰੀ ਆ, ਗੱਡੀ ਲੈ ਕੇ ਆਇਆ ਛੋਟਾ ਭਰਾ ਮੇਰਾ ਤੇ ਬਾਈ ਇੱਕ ਜੱਗੀ ਆ ਨਾਲ ਇਹਨੂੰ, ਇਹ ਵੀ ਬਲੌਕਰ ਆ ਭਰਾਵਾ ਵਿਚਾਰੇ। ਤੇ ਗੂਗਾ ਮੈਡੀ ਕਰਾਵਾਂਗੇ ਤੁਹਾਨੂੰ ਗਾਹਾਂ ਦਰਸ਼ਨ। ਹੁਣ ਟਿੱਲੇ ਤੇ ਟੇਕ ਗਿਆ ਮੱਥਾ ਸਾਡਾ, ਨਾਲੇ ਗੱਡੀ ਲਿਆਂਦੀ ਸੀ ਕਿਉਂ ਨਵੀਂ, ਤੇ ਰਾਜੂ ਭੱਜੀ ਤੁਰੀ ਜਾਂਦੀ ਆ। ਤੇ ਉੱਤਰ ਆਏ ਗੋਰਖ ਟਿੱਲੇ ਤੋਂ ਮੱਥਾ ਟੇਕ ਕੇ, ਤਾਂ ਚੜ੍ਹਾਈ ਪੈਂਦੀ ਹੈਗੀ। ਤੇ ਬਾਬਾ ਜੀ ਘੇਰ ਲਏ, ਨਾਥਾਂ ਨੇ ਘੇਰ ਲਏ। ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ ਬਾਬਾ, ਜੈ ਹੋ, ਜੈ ਹੋ, ਜੈ ਹੋ।
ਤੇਰਾ ਆਸਿਆ ਬਾਬਾ ਨੇ ਭਗਤ
ਆਹ ਦੇਖੋ ਬਾਬਾ ਜੀ, ਕਰੋ ਦਰਸ਼ਨ ਬਾਬਿਆਂ ਦੇ।
ਬਣਾਇਆ ਕਰ ਰਾਜੇ, ਦਾਨ ਨਾ ਕਰੀਏ ਬਾਬਾ ਨਾਲ।
ਨਹੀਂ ਨਹੀਂ, ਮਜ਼ਾਕ ਨਹੀਂ ਬਾਬਾ, ਬਾਬਾ ਜੀ ਅਸੀਂ ਮਜ਼ਾਕ ਨਹੀਂ ਕਰਦੇ ਸਾਧੂ ਸੰਤਾਂ ਨੂੰ।
ਆ ਬੈਠਾ ਬਾਬਾ
ਆਹ ਬੈਠਾ ਜੀ ਬਾਬਾ, ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਦਰਸ਼ਨ ਨਾਗਾਂ ਦੇ।
ਨਾਗ ਦੇਵਤੇ ਨੂੰ ਤਾਂ
ਆਹ ਦੇਖੋ ਬਾਈ ਓਏ ਵੀਰੇ, ਵੀਡੀਓ 'ਚ ਦੇਖੋ ਯਾਰ।
ਜੈ ਬਾਬਾ, ਜੈ ਹੋ, ਜੈ ਹੋ, ਜੈ ਹੋ,
ਆਹ ਦੇਖ ਰਾਜੂ, ਕੋਲੇ ਹੋ ਮਾੜਾ ਜਿਹਾ ਦੇਖ ਬਾਈ ਓਏ, ਅਸਲੀ ਨਾਗ ਆ,
ਹੁਣ ਇਸ ਟਾਈਮ ਜ਼ਹਿਰ
ਜ਼ਹਿਰ ਕਾਟ ਰੱਖਿਆ
ਜਮਾ ਸਿਰੇ ਦਾ ਨਾਗ ਆ।
ਮੈਂ ਹੱਥ ਲਾ ਸਕਦੇ ਹੈ?
इसमें। दांत तो है, जहर काट रखे अब।
ਹੁਣ ਤਾਂ ਨਹੀਂ ਕੁਛ ਕਹਿੰਦਾ।
ਹੂੰ, ਜ਼ਹਿਰ ਕੱਢ ਰੱਖਿਆ।
ਹੈ ਮਾਰ ਸਕਦਾ।
ਨਾ ਕਰੋ ਦਰਸ਼ਨ ਬਾਈ
ਨਹੀਂ, ਹੁਣ ਤਾਂ ਨਹੀਂ ਕੁਛ ਕਹਿੰਦਾ।
हाँ
ਸ਼ਿਵ ਭਗਵਾਨ ਦੇ।
ਹਾਂ, ਹੱਥ ਲਾਈ ਤੂੰ।
हाँ, लगा लो, हाथ लगा लो,
ਕੈ ਫੁੱਟ ਦਾ ਬਾਬਾ?
ਹੁਣ ਮੇਰਾ ਹੱਥ ਲਵਾ।
ਆਹ ਦੇਖੀ ਬਾਈ ਯਾਰ, ਸਾਡੇ ਵਾਲਾ
हाथ लगाओ, हाथ लगाओ।
ਦੇਖ ਲੈ, ਇਹ ਨਹੀਂ ਕੁਛ
ਮੇਰੀ ਵੀਡੀਓ ਬਣਾਈ ਮੇਰੀ ਕਿਵੇਂ ਹੱਥ ਲੱਗ ਰਿਹਾ।
हाथ लगाने से सौ
ਐ ਨਹੀਂ ਕੁਛ ਕਹਿੰਦਾ ਪੁੱਤ।
ਰਾਜੂ ਕਰਦੀ ਹੈ ਭਰਾ ਬੋਲਾਂ ਹੀ।
पाप सौ दूर होते हैं बेटा।
ਦੇਖਾਂ
ਨਹੀਂ, ਮਹਾਦੇਵ ਦੇ ਭਗਤ ਆਪਾਂ ਨੂੰ ਕਿਵੇਂ ਵੱਢ ਲੂ ਯਾਰ।
ਹੂੰ,
ਪੂਰਾ ਜਾ ਨਾ
और खाता थोड़ी है बेटा।
ਅਮਰੀਕੇ ਮੇਰੀ ਵੀਡੀਓ ਬਣਾਈ।
ਲੈ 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 ਬਾਈ, ਆ ਜੱਗਾ ਭਰਾ ਹੱਥ ਲਾਉਂਦਾ ਹੁਣ ਨਾਗ ਦੇ ਬਾਬੇ ਦੇ।
जा तू भी कोई सेवा जा, तू भी थोड़ा दान बाबे ने तेरी श्रद्धा नाल।
ਬਾਬਾ ਜੀ ਕੈ ਫੁੱਟ ਦਾ ਹੈ ਇਹ? ਕੈ ਫੁੱਟ ਦਾ ਲੰਮਾ?
के पता लगा कितने फुट का बाबा ने देखे।
ਸੱਤ ਫੁੱਟ ਕਾ ਹੈਗਾ ਲੰਬਾਈ ਚ।
लंबाई तो पूरी है इसकी।
ਅੱਛਾ,
ਕਿੰਗ ਕੋਬਰਾ ਹੈ ਨਾ,
हाँ, कोबरा।
ਐ ਕਰਕੇ ਦੇਖਾ ਹੱਥ ਨਾਲ ਰਹੇਗਾ।
ਬੰਦੇ ਨੂੰ ਪੰਦਰਾਂ ਮਿੰਟਾਂ 'ਚ ਐਂ ਕਰਦੇ ਇਹ ਖਤਮ।
ਹਾਂ,
कर जा को दान बाबा ने खुश होके तेरी श्रद्धा से दानी दान करता है बाबा,
ਨਾ ਪਰੇ ਹੋ ਜਾ।
ਹੂੰ।
ਮੰਮੂ ਮੰਮੂ ਨਹੀਂ ਜਾਈ ਅੰਦਰ।
पहचान करता है बेटा।
ਇਹ ਹੈਗਾ ਸੱਤ ਫੁੱਟ ਦਾ,
कितना लंबा आप देख ले तू,
ਪਰਾਂ ਹੋ ਜਾ।
ਇਹ
अभी तो निकल ही रहा पटारी में।
ਸੱਤ ਫੁੱਟ ਦਾ ਹੈਗਾ।
ਆ ਜਾ, ਇੱਧਰ ਹੋ ਜਾ।
जय हो जय हो बेटा।
ਆ ਦੇਖ
दानी दान करता है बाबा, पछाण करता है
ਦੇਖ ਨਾ ਰਾਜੂ।
ਹਾਂ, ਆ ਜਾ।
बेटा।
ਆ ਜਾਓ ਬਾਈ ਓਏ।
जय बाबा की। कर्जा को दान,
ਚਲੋ ਵੀਰੇ, ਤੁਹਾਨੂੰ ਕਰਾਉਣੇ ਆ ਗੂਗਾ ਮੈਡੀ ਦਰਸ਼ਨ ਇਹਨੇ।
कर्जा को नाग सेवा।
ਦੇਖ ਲਿਆ।